ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਖੰਨਾ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਜਿਹੜਾ ਕਾਸੋ ਆਪਰੇਸ਼ਨ ਚੱਲ ਰਿਹਾ, ਕਿਉਂਕਿ ਤੁਸੀਂ ਦੇਖ ਰਹੇ ਇਹ ਵੈਸੇ ਤਾਂ ਕਾਸੋ ਜਿਹੜਾ 3 ਮਾਰਚ ਤੋਂ ਕੰਟੀਨਿਊ ਜਿਹੜੇ ਚੱਲ ਰਹੇ ਆਪਰੇਸ਼ਨ ਸਾਡੇ, ਬਹੁਤ ਸਾਰੇ ਸਮਗਲਰ ਜਿਹੜੇ ਆ ਵੇਚਣ ਵਾਲੇ ਅੰਦਰ ਵੀ ਦਿੱਤੇ ਆ, ਬੱਚੇ ਦਾਖਲ ਵੀ ਕਰਾਏ ਆ, ਐਡਿਕਟਡ ਬੱਚੇ ਸੀ। ਹੁਣ ਦੀਵਾਲੀ ਦੇ ਮੱਦੇਨਜ਼ਰ ਵੀ ਜਿਹੜਾ ਲਾਅ ਐਂਡ ਆਰਡਰ ਨੂੰ ਧਿਆਨ ਰੱਖਦੇ ਹੋਏ ਆ, ਜਿੰਨੇ ਮਾੜੇ ਅਨਸਰ ਆ ਉਹਨਾਂ ਤੇ ਰੇਡ ਕੀਤੇ ਜਾ ਰਹੇ ਆ। ਜਿਵੇਂ ਹੁਣ ਜਿੱਥੇ ਹੁਣ ਵੀ ਅਸੀਂ ਜਿਹੜਾ ਰੇਡ ਕੀਤਾ ਸੀ, ਉਸ ਬੰਦੇ ਦੇ ਚੋਰੀ ਦੇ, ਉਹ ਤੋਂ ਬਾਅਦ ਨਸ਼ੇ ਦੇ ਜਿਹੜੇ ਪਰਚੇ ਦਰਜ ਆ, ਇਹਨਾਂ ਦੀ ਤਹਿਕੀਕਾਤ ਕਰ ਰਹੇ ਆ। ਇਹ ਅਮਰੀਕ ਸਿੰਘ ਦੇ ਬਿਨਾਂ ਹੋਰ ਵੀ ਜਿਹੜੇ ਆ ਪੰਜ ਛੇ ਘਰਾਂ ਦੇ ਵਿੱਚ ਜਿਹੜਾ ਕਾਸੋ ਆਪਰੇਸ਼ਨ ਸਮਰਾਲੇ ਚਲਾਇਆ ਜਾ ਰਿਹਾ। ਇਸ ਤੋਂ ਬਿਨਾਂ ਪੰਜ ਛੇ ਜਿਹੜੇ ਸਸਪੈਕਟਡ ਆ ਮਾਛੀਵਾੜੇ ਵੀ, ਉਹਨਾਂ ਦੇ ਘਰਾਂ ਦੇ ਵਿੱਚ ਕਾਸੋ ਆਪਰੇਸ਼ਨ ਚੱਲ ਰਿਹਾ ਸੀ।
ਸਰ, ਕੁਛ ਰਿਕਵਰੀ ਹੋਈ ਹੈ ਕੋਈ?
ਹਜੇ ਚੱਲ ਹੀ ਰਹੀ ਹੈ ਸਰ, ਜਿਵੇਂ ਰਿਕਵਰੀ ਹੋਊਗੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਵੇਗੀ।